ਸਰ ਜੀ, ਅਸੀਂ ਨਾ, ਮੇਰਾ ਨਾਮ ਜਤਿੰਦਰ
ਹਾਂਜੀ।
ਮੇਰਾ ਨਾਮ ਜਤਿੰਦਰ ਸਿੰਘ ਹੈ।
ਹਾਂਜੀ।
ਪਿੰਡ ਮੇਰਾ ਬਾਇਕ ਫਤਿਹਪੁਰ ਕੀ ਤੇ ਮੈਂ ਡਿਊਟੀ ਕਰਦਾ ਗੁਰਦੁਆਰਾ ਸਾਹਿਬ ਫਰੀਦਕੋਟ ਦੇ ਲਾਗੇ, ਤੇ ਮੈਂ ਜਾ ਰਿਹਾ ਸੀਗਾ ਵਾਪਸ, ਤਾਂ ਪਿੱਛੋਂ ਇੱਕ ਰਾਜ ਬੱਸ ਆਈ, ਜਿਹਨੇ ਸਾਨੂੰ ਅੱਗੋਂ ਦੀ ਕੱਟ ਕੇ ਅਹ, ਸ਼ਹਿਰ ਨੂੰ ਉਹਨਾਂ ਨੇ ਬੱਸ ਲਿਜਾਣੀ ਸੀਗੀ ਤੇ ਸਾਨੂੰ ਅਸੀਂ ਸਿੱਧੇ ਹੀ ਜਾਣਾ ਸੀਗਾ ਤਲਵੰਡੀ ਵਾਲੇ ਪਾਸੇ ਨੂੰ।
ਜੀ।
ਤਾਂ ਸਾਨੂੰ ਉਹਨਾਂ ਥੱਲੇ ਦੇਣ ਦੀ ਜਿਵੇਂ ਇੱਕ ਵਾਰ ਪੂਰੇ ਚਾਂਸ ਸੀਗੇ ਵੀ ਅਸੀਂ ਟਾਇਰ ਥੱਲੇ ਆ ਚੱਲੇ ਸੀਗੇ, ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਬਚ ਗਏ।
ਤੁਸੀਂ ਮੋਟਰਸਾਈਕਲ ਤੇ ਕਿੰਨੇ ਜਣੇ ਸਵਾਰ ਸੀ?
ਅਸੀਂ ਇੱਕ ਇੱਕ ਮੈਂ ਸੀਗਾ ਤੇ ਇੱਕ ਮੇਰੇ ਘਰ ਦੇ ਸੀਗੇ, ਇੱਕ ਬੱਚਾ ਸੀਗਾ ਤਿੰਨ ਸਾਲ ਦਾ, ਸਾਢੇ ਤਿੰਨ ਸਾਲ ਦਾ ਬੱਚਾ ਸੀਗਾ, ਤੇ ਅਸੀਂ ਦੋਵੇਂ ਤਿੰਨੇ ਹੀ ਸੀਗੇ ਤੇ।
ਮੇਰਾ ਨਾਮ ਸਰ ਸੁਖਜੀਤ ਸਿੰਘ ਹੈ। ਮੇਰਾ ਇੱਥੇ ਨਿਸ਼ਾਨ ਢਾਬਾ ਹੈ। ਰਹਿਣ ਵਾਲਾ ਮੈਂ ਜਗਰਾਉਂ ਤੋਂ ਆ, ਲੰਮੇ ਜੱਟਪੁਰੇ ਤੋਂ। ਮੈਂ ਰੋਡ ਤੇ ਆ ਰਿਹਾ ਸੀ, ਚਾਰ ਵੱਜ ਕੇ ਵੀਹ ਮਿੰਟ ਦਾ ਵਾਕਿਆ। ਰਾਜ ਬੱਸ ਆ ਰਹੀ ਸੀ ਬਹੁਤ ਤੇਜ਼। ਉਹ ਜੇ ਜਦੋਂ ਮੋਟਰਸਾਈਕਲ ਤੇ ਤਿੰਨ ਜਾਣੇ ਸਵਾਰ ਆਪਣੀ ਫੈਮਿਲੀ ਨੂੰ ਲੈ ਕੇ ਉਹ ਤੇ ਆਪਣੇ ਬੱਚੇ ਨੂੰ ਲੈ ਕੇ ਜੀਰੇ ਵੱਲ ਨੂੰ ਮੁੜ ਰਿਹਾ ਸੀ, ਰਾਜ ਬੱਸ ਪਿੱਛੋਂ ਬਹੁਤ ਤੇਜ਼ ਆਈ। ਤੇਜ਼ ਹੋਣ ਕਰਕੇ ਬੱਸ ਉਸਨੇ ਇੱਕ ਸਾਈਡ ਮਾਰ ਗਿਆ। ਉਹ ਜਲਦੀ ਬੱਸ ਮੋੜੀ, ਸਾਈਡ ਮਾਰ ਗਿਆ, ਫਿਰ ਤਿੰਨੇ ਜਾਣੇ ਡਿੱਗ ਪਏ, ਜ਼ਖਮੀ ਹੋ ਗਏ। ਮੈਂ ਪਿੱਛੇ ਗੱਡੀ ਤੇ ਆਉਂਦਾ ਸੀ ਵੀਰੇ, ਮੈਂ ਇਹਨਾਂ ਨੂੰ ਚੱਕ ਕੇ ਹਸਪੀਟਲ ਲੈ ਆਇਆ। ਸੋ ਬੱਸਾਂ ਵਾਲਿਆਂ ਨੂੰ ਥੋੜਾ ਚਾਹੀਦਾ ਵੀ ਇੰਨੀ ਤੇਜ਼ ਬੱਸਾਂ ਨਾ ਚਲਾਓ ਕਿ ਦੋ ਚਾਰ ਮਿੰਟ ਦਾ ਫਰਕ ਪੈ ਜਾਊਗਾ, ਤਿੰਨ ਜਣਿਆਂ ਦੀ ਇਹਨੇ ਜ਼ਿੰਦਗੀ ਲੈ ਲੈਣੀ ਸੀ। ਹੁਣ ਉਹ ਮੌਤ ਤੇ ਜ਼ਿੰਦਗੀ ਨਾਲ ਜੂਝ ਰਹੇ ਆ, ਫੱਟੜ ਹੋ ਗਏ ਆ ਬੁਰੀ ਤਰ੍ਹਾਂ।
ਜੀ ਸਰ।
ਤਿੰਨ ਪੇਸ਼ੈਂਟ ਨੇ, ਇੱਕ ਮੇਲ ਹੈ, ਫੀਮੇਲ ਹੈ ਤੇ ਇੱਕ ਬੱਚਾ ਹੈਗਾ। ਐਕਸੀਡੈਂਟ ਤੇ ਨਾਲ ਦੱਸਿਆ ਜਾ ਰਿਹਾ ਹੋਇਆ ਆਪਣਾ ਮੱਖੂ ਰੋਡ ਦੇ ਉੱਤੇ ਬੱਸ ਦੇ ਨਾਲ ਹੋਇਆ ਕੋਈ। ਇਹਨਾਂ ਚ ਤਿੰਨਾਂ ਦੇ ਇੱਕ ਤਾਂ ਸਿਰ ਤੇ ਹੈਗੀ ਹੈ ਸੱਟ ਜੀ, ਜਿਵੇਂ ਹੈਡ ਸਟ੍ਰਾਈਕ ਹੋਇਆ ਹੁੰਦਾ ਹੈ। ਬੱਚੇ ਨੂੰ ਵੋਮਿਟਿੰਗ ਵਗੈਰਾ ਵੀ ਆ ਰਹੀ ਹੈ। ਅਹ ਬਾਕੀ ਮਦਰ ਤਾਂ ਸਟੇਬਲ ਹੈਗੀ ਹੈ। ਜਿਹੜਾ ਮੇਲ ਪੇਸ਼ੈਂਟ ਹੈਗਾ ਹੈ, ਉਹਦੇ ਫ੍ਰੈਕਚਰ ਹੈਗਾ ਹੈ, ਆਪਣਾ ਲੱਗ ਰਿਹਾ ਪ੍ਰਾਇਮਰੀ ਚੈੱਕਅਪ ਤੋਂ। ਬਾਕੀ ਇਹਨਾਂ ਨੂੰ ਹੁਣ ਸੀਟੀ ਸਕੈਨ ਲਈ ਤੇ ਐਕਸ-ਰੇ ਵਗੈਰਾ ਲਈ ਭੇਜ ਰਹੇ ਹੈਗੇ ਆ, ਉਸ ਤੋਂ ਬਾਅਦ ਹੀ ਕਲੀਅਰ ਹੋਊਗਾ।